ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਵਿਦਿਆਰਥੀਆਂ ਨੂੰ, ਪਿੰਡ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਅਸ਼ੋਕ ਭਾਰਦਵਾਜ ਦੀ ਤਾਈਆਂ ਨਵ ਵਰਸ ਦੀ ਲੱਖ ਲੱਖ ਵਧਾਈਆਂ ਜੀ। ਅੱਜ ਦਾ ਨਵਾਂ ਸਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਦੀ ਵਰਖਾ ਲੈ ਕੇ ਆਵੇ ਜੀ। ਅੱਜ ਦੇ ਦਿਨ ਤੁਹਾਨੂੰ ਤੇ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਮਿਹਰ ਪ੍ਰਦਾਨ ਕਰੇ ਜੀ। ਅੱਜ ਦਾ ਦਿਨ ਬੜਾ ਚੰਗਾ ਦਿਨ ਹੈ ਤੇ ਅੱਜ ਦੇ ਦਿਨ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ। ਨਵਾਂ ਸਾਲ ਸ਼ੁਰੂ ਹੋਇਆ ਸੀ ਤੇ ਨਵਾਂ ਸਾਲ ਦੀ ਮਹੱਤਤਾ ਨੂੰ ਜਾਣਦੇ ਹੋਏ ਨਵੇਂ ਕੰਮ ਸ਼ੁਰੂ ਕਰਨਾ ਜੀ। ਤੋ ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਾਠ ਨੰਬਰ 6, ਕਵਿਤਾ ਭਾਈ ਵੀਰ ਸਿੰਘ ਦੀ ਲਿਖੀ ਹੋਈ ਦੋ ਕਵਿਤਾ ਸੀ, ਗੂਲਾਬ ਦਾ ਫੱਲ ਤੋੜਨ ਵਾਲੇ ਨੂੰ ਤੇ ਸਮਾਂ। ਇਸ ਪਾਠ ਦੇ ਔਖੇ ਸ਼ਬਦਾਂ, ਇਸ ਪਾਠ ਦੀ ਵਿਆਖਿਆ ਬਾਰੇ ਮੈਂ ਤੁਹਾਨੂੰ ਪਿਛਲੀ ਵਾਲੀ ਕੱਖਿਆ ਵਿੱਚ ਦੱਸਿਆ ਸੀ, ਔਖੇ ਸ਼ਬਦਾਂ ਬਾਰੇ ਵੀ ਦੱਸਿਆ ਸੀ ਤੇ ਕੁਝ ਬਹੁ-ਵਿਕਲਪੀ ਪ੍ਰਸ਼ਨ ਹੈ, ਉਹਨਾਂ ਦੇ ਬਾਰੇ ਦੱਸਾਂਗਾ। ਤੇ ਸਾਡਾ ਪਾਠ ਨੰਬਰ 6 ਇੱਥੋਂ ਅੱਜ ਸਮਾਪਤ ਹੋ ਜਾਊਗਾ ਅੱਜ। ਤੇ ਅੱਜ ਦੀ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਊਗਾ, ਮਿੱਤਰ ਦੀ ਪਛਾਣ। ਆ ਇੱਕ ਲੋਕ ਕਥਾ ਹੈ, ਭਾਈ ਵੀਰ ਸਿੰਘ ਦੇ ਲੇਖਕ ਹਨ। ਤੇ ਪਾਠ ਨੰਬਰ 7 ਦੇ ਔਖੇ ਸ਼ਬਦਾਂ ਬਾਰੇ ਵੀ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਗੂਲਾਬ ਦਾ ਫੱਲ ਤੋੜਨ ਵਾਲੇ ਨੂੰ ਔਰ ਸਮਾਂ, ਇਹਦੇ ਭਾਈ ਵੀਰ ਸਿੰਘ ਦੇ ਕੁਝ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਜਿਹੜੇ ਰਿਮੇਨਿੰਗ ਥੇ, ਉਹਦੇ ਬਾਰੇ ਦੱਸਾਂਗਾ। ਸਮਾਂ ਕਵਿਤਾ ਦੇ ਦੂਜੇ ਭਾਗ ਵਿੱਚ ਕਵਿਤਾ ਦੀ ਸੁਰ ਕੀ ਹੈ? ਕਿ ਵੀ ਸਮਾਂ ਕਵਿਤਾ ਦੇ ਦੂਜੇ ਭਾਗ ਵਿੱਚ ਕਵਿਤਾ ਦੀ ਸੁਰ ਕੀ ਹੈ? ਸਮਾਂ ਕਵਿਤਾ ਦੇ ਦੂਜੇ ਭਾਗ ਵਿੱਚ ਕਵਿਤਾ ਦੀ ਸੁਰ ਉਪਦੇਸ਼ਾਤਮਕ ਹੈ। ਕਿਹੜੀ ਹੈ? ਉਪਦੇਸ਼ਾਤਮਕ। ਤੇ ਪ੍ਰਸ਼ਨ ਨੰਬਰ 2 ਕਿਹੜਾ ਸੀ? ਸਮਾਂ ਕਵਿਤਾ ਵਿੱਚ ਸਮੇਂ ਨੂੰ ਕਿਸ ਗੱਲ ਦੀ ਜਾਂਚ ਨਹੀਂ ਆਉਂਦੀ? ਠਹਿਰਨ ਦੀ। ਬਈ ਸਮਾਂ ਕਵਿਤਾ ਵਿੱਚ ਸਮੇਂ ਨੂੰ ਕਿਹੜੀ ਗੱਲ ਦੀ ਜਾਂਚ ਨਹੀਂ ਆਉਂਦੀ? ਠਹਿਰਨ ਦੀ। ਸਮਾਂ ਕਵਿਤਾ ਵਿੱਚ ਸਮੇਂ ਨੂੰ ਕਿਹੜੀ ਜਾਂਚ ਨਹੀਂ ਆਉਂਦੀ? ਠਹਿਰਨ ਦੀ ਜਾਂਚ ਨਹੀਂ ਆਉਂਦੀ। ਤੇ ਤੀਜਾ ਪ੍ਰਸ਼ਨ ਕਿਹੜਾ ਸੀ? ਸਮਾਂ ਕਵਿਤਾ ਦੇ ਅੰਤਮ ਭਾਗ ਵਿੱਚ ਕਵਿਤਾ ਕਿਸ ਨੂੰ ਸੰਬੋਧਨ ਹੈ? ਸਮਾਂ ਕਵਿਤਾ ਦੇ ਅੰਤਮ ਭਾਗ ਵਿੱਚ ਕਵਿਤਾ ਕਿਹਨੂੰ ਸੰਬੋਧਨ ਹੈ? ਸਮਾਂ ਕਵਿਤਾ ਦੇ ਅੰਤਮ ਭਾਗ ਵਿੱਚ ਕਵਿਤਾ ਮਨੁੱਖ ਨੂੰ ਸੰਬੋਧਨ ਹੈ। ਤੇ ਪ੍ਰਸ਼ਨ ਨੰਬਰ 4 ਕਿਹੜਾ ਸੀ? ਵੇਖੋ ਜੀ, ਫੁੱਲ ਨੂੰ ਤੋੜਨ ਨਾਲ ਕੀ ਹੁੰਦਾ ਹੈ? ਫੁੱਲ ਨੂੰ ਤੋੜਨ ਨਾਲ ਉਹ ਮੁਰਝਾ ਜਾਂਦਾ ਹੈ। ਫੁੱਲ ਨੂੰ ਤੋੜਨ ਨਾਲ ਕੀ ਹੁੰਦਾ? ਉਹ ਮੁਰਝਾ ਜਾਂਦਾ ਹੈ। ਪ੍ਰਸ਼ਨ ਨੰਬਰ 5 ਕਿਹੜਾ ਸੀ? ਗੂਲਾਬ ਦਾ ਫੁੱਲ ਕਿੰਨੇ ਲੋਕਾਂ ਨੂੰ ਮਹਿਕ ਵੰਡਦਾ ਹੈ? ਗੂਲਾਬ ਦਾ ਫੁੱਲ ਕਿੰਨੇ ਲੋਕਾਂ ਨੂੰ ਮਹਿਕ ਵੰਡਦਾ ਹੈ? ਗੂਲਾਬ ਦਾ ਫੁੱਲ ਲੱਖਾਂ ਲੋਕਾਂ ਨੂੰ ਮਹਿਕ ਵੰਡਦਾ ਹੈ। ਤੇ ਪ੍ਰਸ਼ਨ ਨੰਬਰ 6 ਕਿਹੜਾ ਸੀ? ਸਮਾਂ ਕਵਿਤਾ ਵਿੱਚ ਭਾਈ ਵੀਰ ਸਿੰਘ ਦੀ ਸਮਾਂ ਕਵਿਤਾ ਭਾਈ ਵੀਰ ਸਿੰਘ ਦੀ ਕਿਸ ਪੁਸਤਕ ਵਿੱਚੋਂ ਹੈ? ਜਿਹੜੀ ਸਮਾਂ ਕਵਿਤਾ ਹੈ ਭਾਈ ਵੀਰ ਸਿੰਘ ਦੀ, ਕਿਹੜੀ ਪੁਸਤਕ ਵਿੱਚੋਂ ਲਈ ਗਈ ਸੀ? ਬਿਜਲੀਆਂ ਦੇ ਹਾਰ, ਬਿਜਲੀਆਂ ਦੇ ਹਾਰ ਵਿੱਚੋਂ ਲਈ ਗਈ ਸੀ। ਵਿਦਿਆਰਥੀਓ, ਸਾਡਾ ਪਾਠ ਨੰਬਰ 6 ਆ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਸਮਾਂ, ਆ ਦੋ ਕਵਿਤਾ ਸੀ, ਆ ਭਾਈ ਵੀਰ ਸਿੰਘ ਦੀ ਲਿਖੀ, ਇਹਦੇ ਲੇਖਕ ਹਨ। ਇਸ ਪਾਠ ਦੀ ਦੋਵਾਂ ਕਵਿਤਾਵਾਂ ਦੀ ਵਿਆਖਿਆ ਬਾਰੇ ਤੇ ਔਖੇ ਸ਼ਬਦਾਂ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ ਤੇ ਜਿਹੜੇ ਬਹੁ-ਵਿਕਲਪੀ ਪ੍ਰਸ਼ਨ ਸੀ, ਉਹਨਾਂ ਦੇ ਬਾਰੇ ਕੁਝ ਇੰਪੋਰਟੈਂਟ ਪ੍ਰਸ਼ਨ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਡਿਸਕਸ ਕੀਤਾ ਸੀ, ਕੁਝ ਅੱਜ ਦੀ ਕੱਖਿਆ ਵਿੱਚ ਡਿਸਕਸ ਕੀਤਾ ਸੀ। ਇਹ ਸਾਡੀ ਪਾਠ ਨੰਬਰ 6 ਇੱਥੋਂ ਸਮਾਪਤ ਹੋਇਆ ਸੀ। ਇੱਕ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਮਿੱਤਰ ਦੀ ਪਛਾਣ, ਪਾਠ ਨੰਬਰ 7। ਆ ਇੱਕ ਲੋਕ ਕਥਾ ਹੈ, ਭਾਈ ਵੀਰ ਸਿੰਘ ਇਹਦੇ ਲੇਖਕ ਹਨ ਤੇ ਇਸ ਪਾਠ ਦੇ ਔਖੇ ਸ਼ਬਦਾਂ ਬਾਰੇ ਮੈਂ ਤੁਹਾਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਪਹਿਲਾ ਕਿਹੜਾ ਸੀ ਸਭ ਔਖੇ ਸ਼ਬਦਾਂ ਦਾ ਅਰਥ? ਪਹਿਲਾ ਕਿਹੜਾ ਸੀ? ਇੱਕ ਮਿਸਣਾ ਮਚਲਾ, ਮਿਸਣਾ ਮਚਲਾ। ਤੇ 2 ਨੰਬਰ ਤੇ ਕਬੋਲ ਮਾੜੇ ਬੋਲ, ਕਬੋਲ ਮਾੜੇ ਬੋਲ। ਤੇ 3 ਨੰਬਰ ਤੇ ਤਾੜਨਾ ਚੇਤਾਵਨੀ, ਤਾੜਨਾ ਚੇਤਾਵਨੀ। 4 ਨੰਬਰ ਤੇ ਕਿਹੜਾ ਸੀ? ਚਰਾਂਦਾ ਪਸ਼ੂਆਂ ਦੇ ਚਰਨ ਲਈ ਥਾਂ, ਚਰਾਂਦਾ ਪਸ਼ੂਆਂ ਲਈ ਚਰਨ ਦੀ ਥਾਂ। 5 ਨੰਬਰ ਤੇ ਕਿਹੜਾ ਸੀ? ਪੀੜਤ ਦੁਖੀ, ਪੀੜਤ ਦੁਖੀ। 6 ਨੰਬਰ ਤੇ ਸੰਬੋਧਨ, ਕਿਸੇ ਨਾਲ ਗੱਲ ਕਰਨ ਦਾ ਭਾਵ। ਸੰਬੋਧਨ ਦਾ ਕੀ ਮੀਨਿੰਗ ਹੁੰਦਾ ਹੈ, ਕੀ ਅਰਥ ਹੁੰਦਾ ਹੈ? ਕਿਸੇ ਨਾਲ ਗੱਲ ਕਰਨ ਦਾ ਭਾਵ। ਤੇ ਪ੍ਰਸ਼ਨ ਨੰਬਰ 7, ਚਿੱਤ ਮਨ, ਚਿੱਤ ਮਨ। ਤੇ 8 ਕਿਹੜਾ ਸੀ? ਕੁੱਲਾ ਨਰਮ, ਕੁੱਲਾ ਨਰਮ। ਤੇ 9 ਨੰਬਰ ਤੇ ਅਨਾਦਰ ਅਪਮਾਨ। 9 ਤੇ ਕੀ ਹੈ? ਅਨਾਦਰ ਅਪਮਾਨ। ਤੇ 10 ਤੇ ਵੇਖੋ ਜੀ, ਬਿਪਤਾ, ਬਿਪਤਾ ਮੁਸੀਬਤ, ਬਿਪਤਾ ਮੁਸੀਬਤ। 11 ਨੰਬਰ ਤੇ ਕਿਹੜਾ ਹੈ? ਖੇਹ ਨਾਸ, ਖੇਹ ਨਾਸ। 12 ਨੰਬਰ ਤੇ ਵੇਖੋ ਜੀ, ਜੈ ਜਿੱਤ, ਜੈ ਜਿੱਤ। 13 ਤੇ ਪਰਤ ਮੁੜ, ਪਰਤ ਮੁੜ। ਤੇ 14 ਨੰਬਰ ਤੇ ਕੀ ਹੈ ਬਈ? 14 ਤੇ ਵੇਖੋ, ਗੁਦਗੁਦਾ ਪੋਲਾ ਪੋਲਾ, ਗੁਦਗੁਦਾ ਪੋਲਾ ਪੋਲਾ। ਤੇ 15 ਨੰਬਰ ਤੇ ਵੇਖੋ, ਖੋਰਾ ਖਾਣ ਵਾਲਾ। 15 ਨੰਬਰ ਤੇ ਕੀ ਬਈ? ਖੋਰਾ ਖਾਣ ਵਾਲਾ। ਤੇ 16 ਨੰਬਰ ਤੇ ਵੇਖੋ ਜੀ, ਪਸੀਜ ਪਿਘਲ ਗਿਆ, ਪਸੀਜ ਪਿਘਲ ਗਿਆ। 17 ਸੇ ਦੁਸ਼ਟ ਦੋਖੀ, ਦੁਸ਼ਟ ਦੋਖੀ। ਤੇ 18 ਤੇ ਵੇਖੋ ਜੀ, 18 ਤੇ ਕਿਹੜਾ ਹੈ? ਬੇਘਰਾ ਘਰ ਤੋਂ ਬਿਨਾ, ਬੇਘਰਾ ਘਰ ਤੋਂ ਬਿਨਾ। ਤੇ 19 ਨੰਬਰ ਤੇ ਨੇਕ ਭਲਾ, ਨੇਕ ਭਲਾ। 20 ਨੰਬਰ ਤੇ ਵੇਖੋ ਜੀ, ਕ੍ਰੋਧ ਗੁੱਸਾ, ਕ੍ਰੋਧ ਗੁੱਸਾ। 21 ਨੰਬਰ ਤੇ ਵੇਖੋ ਜੀ, ਲੁਸ ਲੁਸ ਕਰਨਾ, ਲੁਸ ਲੁਸ ਕਰਦਾ ਨਰਮ ਨਰਮ, ਲੁਸ ਲੁਸ ਕਰਦਾ ਨਰਮ ਨਰਮ। 22 ਨੰਬਰ ਤੇ ਵੇਖੋ ਜੀ, ਖੂਬ ਬਹੁਤ, ਖੂਬ ਬਹੁਤ। ਚੰਮ ਮਾਸ, ਚੰਮ ਮਾਸ। ਕੁੜਕੀ, 23 ਨੰਬਰ ਤੇ ਕੁੜਕੀ ਫਾਹੀ, ਕੁੜਕੀ ਫਾਹੀ। 24 ਨੰਬਰ ਤੇ ਵੇਖੋ ਜੀ, ਪ੍ਰਗਟ ਜ਼ਾਹਰ, ਪ੍ਰਗਟ ਜ਼ਾਹਰ।
ਅੱਛਾ ਵੇਖੋ ਜੀ, ਚਿੱਤ ਹੋ ਗਿਆ ਤੇ ਇਹਦਾ ਵੀ ਮਰ ਗਿਆ, ਚਿੱਤ ਹੋ ਗਿਆ ਮਰ ਗਿਆ। ਇਹਦਾ ਵੀ ਵੇਖੋ, ਚਿੱਤ ਹੋ ਗਿਆ ਮਰ ਗਿਆ। 25 ਨੰਬਰ ਤੇ ਕਿਹੜਾ ਸੀ? ਚਿੱਤ ਹੋ ਗਿਆ ਕਿ ਮਰ ਗਿਆ। ਚਿੱਤ ਹੋ ਗਿਆ ਮਰ ਗਿਆ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਹੀ ਸਮਾਪਤ ਹੋਇਆ ਸੀ। ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇੱਕ ਵਾਰ ਹੋਰ ਸਾਡੀ ਤਰਫ ਤੇ ਸਾਡੇ ਚੈਨਲ ਤਾਈਂ ਸਾਰੇ ਵਿਦਿਆਰਥੀਆਂ ਨੂੰ ਨਵ ਵਰਸ ਦੀ ਲੱਖ ਲੱਖ ਵਧਾਈਆਂ ਜੀ। ਨਵ ਵਰਸ ਤੁਹਾਡੇ ਲਈ ਖੁਸ਼ੀਆਂ ਦੀ ਵਰਖਾ ਲੈ ਕੇ ਆਏ ਜੀ। ਤੁਹਾਡਾ ਜੀਵਨ ਸੁਖਮਈ ਬਣਜੂ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।